Hoshiarpur ਤੋਂ ਕਰੀਬ ਬਾਰਾਂ ਕਿਲੋਮੀਟਰ ਦੂਰ ਪਿੰਡ ਚੌਹਾਲ ਨੇੜੇ ਇੱਕ ਬੱਸ ਬੇਕਾਬੂ ਹੋ ਕੇ ਕਈ ਲੋਕਾਂ ਤੇ ਜਾ ਚੜ੍ਹੀ, ਜਿਸ ਨਾਲ ਸੱਤ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਕਰੀਬ ਸਤਾਰਾਂ ਲੋਕ ਇਸ ਹਾਦਸੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਥਾਨਕ ਲੋਕਾਂ ਦੀ ਮਦਦ ਨਾਲ Hoshiarpur ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤਿੰਨ ਲੋਕਾਂ ਦੀ ਹਾਲਤ ਨੂੰ ਗੰਭੀਰ ਵੇਖਦੇ ਹੋਏ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਘਟਨਾ Hoshiarpur ਚਿੰਤਪੁਰਨੀ ਰੋਡ ਤੇ ਵਾਪਰੀ, ਜਦੋਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਜਾ ਰਹੇ ਸਨ ਅਤੇ ਕਈ ਲੋਕ ਸੜਕ ਕਿਨਾਰੇ ਬੈਠ ਕੇ ਲੰਗਰ ਖਾ ਰਹੇ ਸਨ ਕਿ ਅਚਾਨਕ ਉੱਥੋਂ ਗੁਜ਼ਰ ਰਹੀ ਪ੍ਰਾਈਵੇਟ ਬੱਸ ਦੀ ਬ੍ਰੇਕ ਫੇਲ ਹੋ ਗਈ ਅਤੇ ਇਹ ਲੋਕਾਂ ਤੇ ਜਾ ਚੜ੍ਹੀ। ਕਈ ਲੋਕ ਕਾਫੀ ਦੇਰ ਤੱਕ ਬੱਸ ਦੇ ਥੱਲੇ ਹੀ ਫਸੇ ਰਹੇ ਅਤੇ ਮਦਦ ਦੀ ਗੁਹਾਰ ਲਗਾਉਂਦੇ ਰਹੇ, ਪਰ ਉਹਨਾਂ ਦੀ ਸੁਣਨ ਲਈ ਕਰੀਬ ਇੱਕ ਘੰਟਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਸਥਾਨਕ ਲੋਕਾਂ ਨੇ ਜਿਵੇਂ ਤਿਵੇਂ ਪੀੜਤਾਂ ਨੂੰ ਬੱਸ ਥੱਲੋਂ ਕੱਢਿਆ ਅਤੇ ਝਾੜੀਆਂ 'ਚ ਪਏ ਲੋਕਾਂ ਨੂੰ ਵੀ ਬਾਹਰ ਕੱਢਣ 'ਚ ਮਦਦ ਕੀਤੀ। ਮ੍ਰਿਤਕਾਂ ਵਿੱਚ ਵਧੇਰੇਤਰ ਲੋਕ Hoshiarpur ਦੇ ਰਹਿਣ ਵਾਲੇ ਨੇ। ਪ੍ਰਤੱਖਦਰਸ਼ੀਆਂ ਮੁਤਾਬਕ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਕੋਈ ਪੁਲਿਸ ਮੁਲਾਜ਼ਮ ਝਾੜੀਆਂ ਵਿੱਚ ਡਿੱਗੇ ਲੋਕਾਂ ਦੀ ਤਲਾਸ਼ ਵਿੱਚ ਨਹੀਂ ਗਿਆ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਖੁਦ ਹੀ ਉੱਥੇ ਡਿੱਗੇ ਲੋਕਾਂ ਨੂੰ ਬਾਹਰ ਕੱਢਿਆ।
ਇਹ ਭਾਜੀ ਮੌਕੇ ਤੇ ਜਦੋਂ ਬੰਦੇ ਡਿੱਗੇ ਸੀਗੇ ਨਾ, ਅਸੀਂ ਸਾਨੂੰ ਦੇਖਿਆ ਬੰਦੇ ਡਿੱਗੇ, ਅਸੀਂ ਖਾਈ ਚ ਉਤਰੇ ਫਟਾਫਟ ਥੱਲੇ। ਮੈਂ ਦੋ ਮੁੰਡੇ ਸਾਡੇ ਹੋਰ ਸੀਗੇ, ਅਸੀਂ ਕੱਢ ਕੇ ਥੱਲੇ ਬੰਦੇ ਲੈ ਕੇ ਆਂਦੇ। ਉਸ ਤੋਂ ਬਾਅਦ ਜਿਹੜੇ ਬੰਦੇ ਆਪਾਂ ਆਵਾਜ਼ਾਂ ਮਾਰੀ ਪੁਲਿਸ ਵਾਲੇ, ਪੁਲਿਸ ਵਾਲਾ ਕੋਈ ਨਹੀਂ ਥੱਲੇ ਆਇਆ। ਫਿਰ ਜਿਹੜੇ ਬੰਦੇ ਮੁੰਡੇ ਹੋਰ ਨੂੰ ਕੋਈ ਵੀ ਨਹੀਂ ਥੱਲੇ, ਆਪਾਂ ਥੱਲੇ ਬੰਦੇ ਕੱਢ ਕੇ ਲਿਆਂਦੇ। ਇੱਕ ਬੰਦਾ ਬਚਦਾ ਸੀਗਾ, ਉਹ ਗੱਡੀ ਅਸੀਂ ਰੋਕੀ ਇੱਥੋਂ ਆਈ ਟਵੰਟੀ, ਉਹਦੇ ਵਿੱਚ ਬੰਦਾ ਪਾ ਕੇ ਤੇ ਫਟਾਫਟ ਤੋਂ ਭੇਜਿਆ।
ਉਨੀ ਸੰਗਤ ਉੱਪਰੋਂ ਆ ਰਹੀ, ਉਨੀ ਥੱਲੇ ਜਾ ਰਹੀ ਹੈ। ਸਿਸਟਮ ਮੈਡੀਕਲ ਚਾਹੀਦਾ, ਨੀਚੇ ਰੋਕ ਕੇ ਥੋੜਾ ਸੰਗਤ ਕੱਢੀ ਜਾਵੇ, ਇਦਾਂ ਸਿਸਟਮ ਬਣਾਉਣਾ ਚਾਹੀਦਾ। ਤੇ ਉਸੇ ਗਲਤੀ ਕਰਕੇ ਸਾਰੀ ਬਿਨਾਂ ਗਲਤੀ ਗਲਤ ਮੈਨੇਜਮੈਂਟ ਕਰਕੇ ਐਕਸੀਡੈਂਟ ਦਾ।
ਤੇ ਜਦੋਂ
Hoshiarpur ਪ੍ਰਸ਼ਾਸਨ ਮੁਤਾਬਕ ਐਂਬੂਲੈਂਸ ਵੱਲੋਂ ਮੌਕੇ ਤੇ ਪਹੁੰਚਣ ਵਿੱਚ ਹੋਈ ਦੇਰੀ ਦੀ ਜਾਂਚ ਕੀਤੀ ਜਾਵੇਗੀ ਅਤੇ ਜੇਕਰ ਕੋਈ ਦੋਸ਼ੀ ਪਾਇਆ ਗਿਆ, ਉਸ ਵਿਰੁੱਧ ਕਾਰਵਾਈ ਹੋਵੇਗੀ।
ਐਦਾਂ ਹੈਗਾ ਕਿ ਤਿੰਨ ਸਪੌਟਸ ਤੇ ਐਂਬੂਲੈਂਸਸ ਜਿਹੜੀ ਹੈਗੀਆਂ ਉਹ ਨੋਟੀਫਾਈ ਕੀਤੀ ਗਈ ਸੀਗੀਆਂ, ਲਿਖਤੀ ਤੌਰ ਤੇ ਡਿਊਟੀਆਂ ਲੱਗੀ ਸੀਗੀਆਂ। ਕਿਸੇ ਕਾਰਨਵਸ਼ ਇੱਕ ਐਂਬੂਲੈਂਸ ਨੂੰ ਐਮਰਜੈਂਸੀ ਡਿਊਟੀ ਲਈ ਵਾਪਸ ਬੁਲਾਇਆ ਗਿਆ ਸੀਗਾ। ਬਾਕੀ ਦੋਨੋਂ ਐਂਬੂਲੈਂਸਸ ਮੌਕੇ ਤੇ ਪਹੁੰਚੀ ਵੀ ਸੀਗੀਆਂ, ਲੇਕਿਨ ਕਿਉਂਕਿ ਇੱਦਾਂ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਐਂਬੂਲੈਂਸਸ ਪੂਰੀ ਨਹੀਂ ਪਹੁੰਚੀ ਸੀਗੀਆਂ, ਉਹਦੀ ਅਸੀਂ ਇਨਕੁਆਇਰੀ ਕਰਕੇ ਜ਼ਰੂਰ ਜੇ ਨੈਗਲੀਜੈਂਸ ਪਾਈ ਜਾਂਦੀ ਹੈ ਤਾਂ we will recommend action.
ਸਰਕਾਰ ਨੇ ਇਸ ਹਾਦਸੇ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਏ ਅਤੇ ਜ਼ਖਮੀਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਮੁਆਵਜ਼ੇ ਵਜੋਂ ਦੇਣ ਦਾ ਐਲਾਨ ਕੀਤਾ ਹੈ।
ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਆ, ਮੈਡਮ ਡੀਸੀ ਡੀਸੀ ਮੈਡਮ ਦੀ ਵੀ ਹੋਈ ਆ, ਮੇਰੀ ਵੀ ਹੋਈ ਆ, ਤੇ ਉਹਨਾਂ ਨੇ ਵੀ ਬੜਾ ਦੁੱਖ ਪ੍ਰਗਟ ਕੀਤਾ ਤੇ ਜੋ ਜਿਨ੍ਹਾਂ ਜੋ ਇਸ ਦੁਨੀਆ 'ਚ ਨਹੀਂ ਰਹੇ, ਜਿਨ੍ਹਾਂ ਦੀ ਮੌਤ ਹੋ ਗਈ ਆ, ਉਹਨਾਂ ਦੇ ਆਸ਼ਰਿਤਾਂ ਨੂੰ ਇੱਕ ਇੱਕ ਲੱਖ ਰੁਪਈਆ ਦੇਣ ਦਾ ਐਲਾਨ ਕੀਤਾ ਔਰ ਜਿਹੜੇ ਸੀਰੀਅਸਲੀ ਇੰਜਰਡ ਆ, ਜਿਨ੍ਹਾਂ ਦਾ ਇਲਾਜ ਹੋਣਾ, ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਤੇ ਬਾਕੀ ਜਿਨ੍ਹਾਂ ਦੇ ਛੋਟੀਆਂ ਮੋਟੀਆਂ ਸੱਟਾਂ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਬਿਲਕੁਲ ਫ੍ਰੀ ਇਲਾਜ ਕੀਤਾ ਜਾਏਗਾ।
ਇਸ ਹਾਦਸੇ ਵਿੱਚ ਇੱਕ ਕੁੜੀ ਦੇ ਲਾਪਤਾ ਹੋਣ ਦੀ ਵੀ ਖਬਰ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਬਹਰਹਾਲ, ਇਸ ਸਾਰੇ ਹਾਦਸੇ ਤੋਂ ਬਾਅਦ ਕੀਤੇ ਬਚਾਅ ਕਾਰਜਾਂ ਲਈ ਤਾਰੀਫ ਕਰਨੀ ਹੋਵੇਗੀ ਸਥਾਨਕ ਲੋਕਾਂ ਦੀ, ਜਿਨ੍ਹਾਂ ਨੇ ਪ੍ਰਸ਼ਾਸਨਿਕ ਮਦਦ ਤੋਂ ਬਿਨਾਂ ਹੀ ਕਈ ਲੋਕਾਂ ਦੀ ਜ਼ਿੰਦਗੀ ਬਚਾਉਣ ਵਿੱਚ ਅਹਿਮ ਯੋਗਦਾਨ ਪਾਇਆ।